ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਦੋਸਤੋ, ਅੱਜ ਅਸੀਂ ਤੁਲਸੀ ਮਾਤਾ ਦੇ ਵਿਆਹ ਦੀ ਅ, ਦੇ ਬਾਰੇ ਜਿਹੜੀ ਜਾਣਕਾਰੀ ਲੈਣ ਦੇ ਲਈ ਅਸੀਂ ਅੱਜ ਪਿੰਡ ਬੁਢਲਾਡੇ ਦੇ ਮੰਦਿਰ ਦੇ ਵਿੱਚ ਪਹੁੰਚੇ ਹਾਂ ਤੇ ਜਾਣਦੇ ਹਾਂ। ਅ, ਪੰਡਿਤ ਜੀ ਤੋਂ ਪਹਿਲਾਂ ਸਵਾਲ ਹੈ ਸਾਡਾ ਕਿ ਪ- ਪੰਡਿਤ ਜੀ, ਕੀ ਜਿਹੜਾ ਤੁਲਸੀ ਮਾਤਾ ਦਾ ਜਿਹੜਾ ਵਿਆਹ ਦੇ ਬਾਰੇ ਅ, ਕੀ ਕਹਿਣਾ ਚਾਹੋਗੇ ਜੀ?
तुलसी माता की द्वादशी को तुलसी माता की शादी होती है, शालिग्राम जी के संग मनाई जाती है। ये अपना हिंदू धर्म के अनुसार की जाती
ਜੀ, ਤੇ ਜੇ ਇਹਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਤੁਲਸੀ ਮਾਤਾ ਦੇ ਵਿਆਹ ਦੇ ਅ, ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਆਪਣੇ ਅ, ਰੁੱਖ ਹੁੰਦੇ ਨੇ ਜਾਂ ਕੋਈ ਕਿਸ ਤਰ੍ਹਾਂ ਦੀ ਆਪਾਂ ਨੂੰ ਇਕਾਦਸ਼ੀ ਦੇ ਵਿੱਚ ਜਿਹੜਾ ਇਹ ਤਿਉਹਾਰ ਆਉਂਦਾ ਹੈ, ਤਾਂ ਕਿਵੇਂ ਉਹਨਾਂ ਦਾ ਜਿਹੜਾ ਉਹ ਰੱਖਿਆ ਜਾਂਦਾ?
है। ये तुलसी माता की शादी दीपावली से ग्यारहवें दिन या बारहवें दिन, एकादशी से लेकर पूर्णमासी तक तुलसी माता की शादी कर सकते हो।
ਜੀ।
जिसकी इच्छा हो धार्मिक अनुसार, जैसे अपनी बेटी, किसी का बेटी नहीं हो, बेटी के अनुसार तुलसी माता की शादी कर सकते हैं, उसको बहुत फल मिलता है।
ਜੀ, ਤਾਂ ਸਨਾਤਨ ਧਰਮ ਦੇ ਵਿੱਚ ਇਹ ਜ- ਜੇ ਗੱਲ ਕਰੀਏ ਵਿਸ਼ਨੂੰ ਭਗਵਾਨ ਦੀ, ਤਾਂ ਵਿਸ਼ਨੂੰ ਭਗਵਾਨ ਦਾ ਵੀ ਇਹ ਕਿਤੇ ਨਾ ਕਿਤੇ ਅ, ਇਹਦਾ ਜ਼ਿਕਰ ਆਉਂਦਾ ਹੈ ਅ, ਤੁਲਸੀ ਮਾਤਾ ਦੀ ਜਿਹੜੀ ਕਥਾ ਦੇ ਵਿੱਚ, ਉਹ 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 ਕੀ ਹੈ?
विष्णु भगवान का, जैसे विष्णु भगवान की शादी जैसे हुई थी लक्ष्मी जी से, लक्ष्मी जी समुद्र से उत्पन्न हुई उत्पन्न हुई थी। उनका भाई जलंधर था, जलंधर ने उन्होंने से द्वेष भाव किया, जब तुलसी माता।
ਜੀ, ਤਾਂ ਗੱਲਬਾਤ ਇੱਥੇ ਭੈਣਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ ਜੀ, ਅ, ਅੱਜ ਦਾ ਤੁਸੀਂ ਅ, ਕੀਰਤਨ ਕਰ ਰਹੇ ਹੋ ਤੇ ਅ, ਤੁਲਸੀ ਮਾਤਾ ਦੇ ਵਿਆਹ ਦੇ ਸ- ਅ, ਸੰਬੰਧ ਦੇ ਵਿੱਚ, ਤੇ ਕੀ ਕਹਿਣਾ ਚਾਹੋਗੇ?
ਅੱਜ ਬੁਢਲਾਡਾ ਪਿੰਡ ਦੇ ਵਿੱਚ ਹਨੂੰਮਾਨ ਮੰਦਿਰ ਦੇ ਵਿੱਚ ਤੁਲਸੀ ਮਾਤਾ ਦਾ ਵਿਆਹ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਸਾਰੀਆਂ ਭੈਣਾਂ ਨੇ ਮਿਲ ਕੇ ਪ੍ਰੋਗਰਾਮ ਰੱਖਿਆ ਹੈਗਾ। ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਇਹਨਾਂ ਨੇ ਬੜਾ ਹੀ ਸਾਥ ਦਿੱਤਾ ਹੈ ਸਾਡਾ ਤੇ ਬਹੁਤ ਵਧੀਆ ਤਰੀਕੇ ਨਾਲ ਤੁਲਸੀ ਮਾਤਾ ਦਾ ਵਿਆਹ ਮਨਾਇਆ ਗਿਆ ਹੈ।
ਜੀ, ਤਾਂ ਤੁਸੀਂ ਕਿਵੇਂ ਦੇਖਦੇ ਹੋ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਅ, ਅ, ਤੁਲਸੀ ਮਾਤਾ ਦੇ ਵਿਆਹ ਦੇ ਸੰਬੰਧੀ ਜਿਹੜੇ ਲੋਕਾਂ ਦਾ ਕੀ ਸੁ- ਸੁਝਾਅ ਤੁਹਾਡਾ?
ਹਿੰਦੂ ਧਰਮ 'ਚ ਇੱਕ ਤਿਉਹਾਰ ਮਨਾਇਆ ਜਾਂਦਾ ਹੈ ਸਨਾਤਨ ਧਰਮ ਦਾ, ਤੇ ਤੁਲਸੀ ਮਾਤਾ ਦਾ ਵਿਆਹ ਸ਼ਾਲੀਗ੍ਰਾਮ ਭਗਵਾਨ ਨਾਲ ਕੀਤਾ ਜਾਂਦਾ ਹੈ।
ਜੀ।
ਇਹ ਦਵਾਦਸ਼ੀ ਨੂੰ ਹੁੰਦਾ ਹੈ।
ਜੀ ਦੋਸਤੋ, ਮੇਰੇ ਨਾਲ ਇਸ ਮੰਦਿਰ ਦੇ ਪ੍ਰਧਾਨ ਅਤੇ ਮੈਂਬਰ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ ਅ, ਕਿਸ ਤਰ੍ਹਾਂ ਜਿਹੜਾ ਅ, ਜਿਹੜਾ ਇਹ ਤਿਉਹਾਰ ਬੜੀ ਸ਼ਰਧਾ ਦੇ ਨਾਲ ਤੇ ਕੀ ਸੁਨੇਹਾ ਦੇਣਾ ਚਾਹਣਗੇ, ਕੀ ਸੁਨੇਹਾ ਦੇਣਾ?
ਇਹ ਲੋਕਾਂ ਨੂੰ ਪਿਆਰ।
ਹੁੰਦੇ ਨੇ ਆਪਣੇ ਨਾਲ।
ਜੀ। ਤੇ
ਤੇ ਇਹ ਜਿਹੜਾ ਹੈ ਤੁਲਸੀ ਵਿਵਾਹ, ਜਿਵੇਂ ਹਰ ਸਾਲ ਅਸੀਂ ਮਨਾਉਂਦੇ ਹਾਂ, ਸ਼ਰਧਾ ਭਾਵਨਾ ਨਾਲ ਮਨਾਉਂਦੇ ਹਾਂ, ਸਾਰੀ ਬਰਾਦਰੀ ਦਾ ਇਕੱਠ ਰਹਿੰਦਾ ਹੈ, ਪਿਆਰ ਬਣਿਆ ਰਹਿੰਦਾ ਆਪਸ ਦੇ ਵਿੱਚ, ਤੇ ਇਸ ਤਰ੍ਹਾਂ ਹਰ ਸਾਲ ਅਸੀਂ ਮਨਾਉਂਦੇ
ਮੁਲਤਾਨੀ ਭਾਈਚਾਰੇ ਵੱਲੋਂ ਜਿਹੜਾ ਇਹ ਤਿਉਹਾਰ ਬੜਾ ਤੁਸੀਂ ਸ਼ਰਧਾ ਦੇ ਨਾਲ ਹਰ ਸਾਲ ਮਨਾਉਂਦੇ ਹੋ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ।
ਅਸੀਂ ਤਾਂ ਇਹੀ ਕਹਿੰਦੇ, ਹਰ ਸਾਲ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ ਜੀ ਔਰ ਮਨਾਉਂਦੇ ਰਹਾਂਗੇ ਜੀ।
ਜੀ।
ਹਾਂਜੀ।
ਤੇ ਇਸ ਤਿਉਹਾਰ ਦੇ ਨਾਲ ਜਿਹੜਾ ਆਪਸੀ ਪਿਆਰ ਦਾ ਕੀ ਮਹੱਤਵ ਹੈ?
ਆਪਸੀ ਪਿਆਰ ਸਾਡਾ ਇਹ ਵੀ ਬਣਿਆ ਰਹੇ, ਬਸ ਆਪਸੀ ਪਿਆਰ ਤਾਂ ਇਹੀ ਹੁੰਦਾ ਨੇ, ਆਪਸੀ ਪਿਆਰ ਸਾਡਾ ਸਾਰਿਆਂ ਦਾ ਬਣਿਆ ਰਹੇ ਵਧੀਆ ਜੀ।
ਜੀ। ਤਾਂ ਦੋਸਤੋ, ਇਸ ਮੰਦਿਰ ਤੇ ਗੁਰਦੁਆਰੇ ਦੇ ਵਿੱਚ ਜਿਹੜਾ ਬੰਦਾ ਸ਼ਰਧਾ ਦੇ ਨਾਲ ਇੱਥੇ ਸੀਸ ਝੁਕਾਉਂਦਾ ਤਾਂ ਉਹਦੀ ਹਰ ਇੱਕ ਮਨੋਕਾਮਨਾ ਜਿਹੜੀ ਉਹ ਪੂਰੀ ਹੁੰਦੀ ਹੈ। ਪੰਡਿਤ ਜੀ, ਮੇਰਾ ਇੱਕ ਸਵਾਲ ਹੈ, ਇਸ ਵਿਆਹ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਪ੍ਰਸ਼ਾਦ ਬਣਾਇਆ ਜਾਂਦਾ ਤੇ ਕਿਸ ਤਰ੍ਹਾਂ ਦੀ ਜਿਹੜੀ ਭੇਟਾ ਗਾਈ ਜਾਂਦੀ?
इस विवाह के बीच जैसे अपनी बेटी की शादी करते हैं ना, उसी अनुसार मिठाई का प्रसाद बांटा जाता है, फल का प्रसाद बांटा जाता है, बारात भी निकाली जाती है धूमधाम से। जो अपने घर पे बुलाना चाहते हैं उसके घर पे भी बारात जाती है। ये माता का आशीर्वाद रहता है, उसकी सारी मनोकामना पूरी होती है।
ਤੁਲਸੀ ਵਿਆਹ ਕਰਨ ਦੇ ਨਾਲ ਕਿਸ ਤਰ੍ਹਾਂ ਦੇ ਆਸ਼ੀਰਵਾਦ ਦੀ ਪ੍ਰਾਪਤੀ ਹੁੰਦੀ ਹੈ?
तुलसी माता का जैसे अगर हम शादी करते हैं तो मान लो बेटी की शादी से ज़्यादा फल मिलता है, उसकी सारी मनोकामनाएं पूरी होती हैं।
ਜੀ।
किसी के जैसे संतान नहीं होती है, संतान की प्राप्ति होती है। किसी के जैसे शादी नहीं हुई है, उसकी भी शादी छः महीने के अंदर हो जाती है तुलसी माता की कृपा से।
ਇਸ ਵਿਆਹ ਦੇ ਵਿੱਚ ਕਿਹੜੀ ਧਾਰਮਿਕ ਕਥਾ ਜਿਹੜੀ ਉਹ ਜੁੜੀ ਹੋਈ ਹੈ, ਜਿਹੜੇ ਲੋਕ ਪੜ੍ਹ ਕੇ ਜਿਹੜੇ ਉਹਨਾਂ ਦੇ ਜਿਹੜੇ ਵਿਚਲੇ ਜਿਹੜੇ ਕੰਮ ਨੇ ਉਹ ਪੂਰੇ ਹੋ ਜਾਂਦੇ?
तुलसी माता की कथा कार्तिक के महीने में सुनाई जाती है। कार्तिक की महिमा इतनी महिमा है, जैसे आप प्रयाग में, इलाहाबाद में, हरिद्वार में, काशी में, मथुरा में कहीं भी जाओगे ना, तो मथुरा में इसकी राधा दामोदर के दर्शन होते हैं। राधा दामोदर के दर्शन करने से मनोकामना पूरी होती है कार्तिक के महीने में, इसलिए तुलसी विवाह मनाया।
ਜੀ। ਤਾਂ ਪੰਡਿਤ ਜੀ ਨੇ ਦੱਸਿਆ ਕਿ ਦੀਵਾਲੀ ਤੋਂ ਗਿਆਰ੍ਹਵੇਂ ਦਿਨ ਜਿਹੜੀ ਤੁਲਸੀ ਮਾਤਾ ਦਾ ਜਿਹੜਾ ਵਿਆਹ ਕਰਵਾਇਆ ਜਾਂਦਾ ਤਾਂ ਇਹਦੀ ਬੜੀ ਮਹੱਤਤਾ ਹੈਗੀ ਆ। ਆ ਭਾਰਤੀ ਸੱਭਿਆਚਾਰ ਦੇ ਵਿੱਚ ਧਾਰਮਿਕ ਸਥਲਾਂ ਦੇ ਉੱਤੇ ਇਹ ਜਗ੍ਹਾ ਜਗ੍ਹਾ ਦੇ ਉੱਤੇ ਜਿਹੜਾ ਇਹ ਤਿਉਹਾਰ ਬੜੀ ਸ਼ਰਧਾ ਤੇ ਬੜੀ ਭਾਵਨਾ ਦੇ ਨਾਲ ਜਿਹੜਾ ਮਨਾਇਆ ਜਾਂਦਾ ਤੇ ਉਹਦੀ ਹਰ ਇੱਕ ਜਿਹੜੀ ਇੱਛਾ ਪੂਰੀ ਹੁੰਦੀ ਹੈ। ਕੈਮਰਾ ਪਰਸਨ ਨਵਲ ਸ਼ਰਮਾ ਦੇ ਨਾਲ ਮੈਂ ਅਮਿਤ ਚਾਵਲਾ, dainiksavera ਟੀਵੀ, ਬੁਢਲਾਡਾ।